ਜਿੰਨਾ ਚਿਰ ਮੈਂ ਬਲੇਮ ਕਰਦਾ ਸੀ ਫਲਾਨਾ ਆਹ ਕਰ ਗਿਆ, ਧਮਕਾ ਆਹ ਕਰ ਗਿਆ, ਬਸ ਸਟੱਕ ਹੋਇਆ ਪਿਆ ਸੀ। ਜਿੱਦਣ ਜ਼ਿੰਮੇਵਾਰੀ ਚੱਕ ਲਈ ਵੀ ਮੈਂ ਹੀ ਅਲਾਓ ਕੀਤਾ ਸਾਰਿਆਂ ਨੂੰ, ਜਿਹੜੇ ਮੈਨੂੰ ਧੋਖਾ ਦੇ ਕੇ ਗਏ, ਜੋ ਵੀ ਮੇਰੇ ਨਾਲ ਹੋਇਆ ਮੇਰੀ ਜ਼ਿੰਮੇਵਾਰੀ ਆ, ਉਸ ਤੋਂ ਬਾਅਦ ਹੀ ਦਿਨ ਬਦਲ ਗਏ। ਸਾਰੀ ਕੌਮ ਲਈ ਵੀ ਇਹੀ ਸੁਨੇਹਾ ਹੈ, ਛੱਡ ਦਿਓ ਬਲੇਮ ਲਾਉਣੇ, ਜ਼ਿੰਮੇਵਾਰੀ ਪਛਾਣੋ ਵੀ ਸਾਡਾ ਹੀ ਕਸੂਰ ਆ, ਅਸੀਂ ਉਹਨਾਂ ਨੂੰ ਅਲਾਓ ਕੀਤਾ ਜੇ ਸਾਡਾ ਨੁਕਸਾਨ ਹੋਇਆ ਆ, ਅਸੀਂ ਹੁਣ ਹੋਰ ਨੁਕਸਾਨ ਨਹੀਂ ਹੋਣ ਦੇਣਾ। ਮੈਨੂੰ ਹਰਕਤਾਂ ਤੋਂ ਹੁਣ ਸ਼ੱਕ ਹੋਣ ਲੱਗ ਗਿਆ ਆਪਣੇ ਬੰਦਿਆਂ 'ਤੇ ਬਈ ਜੇ ਕੁੱਟ ਖਾਂਦੇ ਪਏ ਆ ਜਾਂ ਇਹਨਾਂ ਦਾ ਜੋ ਜਲੂਸ ਨਿਕਲਦਾ ਪਿਆ ਇਹਨਾਂ ਦੇ ਆਪਣੇ ਕਰਮਾਂ ਕਰਕੇ ਆ। ਸਮਝ ਲੱਗੀ? ਜਿੱਦਾਂ ਬਾਣੀ ਵੀ ਕਹਿੰਦੀ ਆ, ਦਦੈ ਦੋਸੁ ਨਾ ਦੇਹੂ ਕਾਹੂ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਤਾ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਹੁਣ ਇੱਕਦਮ ਆ ਵੇਵ ਚੱਲੀ, ਇੱਕਦਮ ਹੀ ਆ ਟਰੱਕ ਡਰਾਈਵਰ ਨੇ ਐਕਸੀਡੈਂਟ ਕਰਿਆ ਤੇ ਹੋਰ ਆ ਪੱਗਾਂ ਵਾਲਿਆਂ ਦਾ, ਸਿੰਘ ਨਾਮ ਵਾਲਿਆਂ ਦਾ ਜਲੂਸ ਨਿਕਲਿਆ ਪਿਆ ਜਿਹੜਾ ਕੈਨੇਡਾ ਦੇ ਵਿੱਚ, ਉਹ ਰੇਸਿਜ਼ਮ ਨਹੀਂ ਹੈਗਾ ਉਹ। ਮੈਨੂੰ 15 ਸਾਲ ਹੋ ਗਏ ਇੱਥੇ ਰਹਿੰਦੇ ਨੂੰ ਕੈਨੇਡਾ ਦੇ ਵਿੱਚ, ਰੇਸਿਜ਼ਮ ਹੈਗਾ ਆ, ਉਹ ਤਾਂ ਪਹਿਲੇ ਦਿਨ ਤੋਂ ਹੀ ਹੈਗਾ ਆ। ਜਿਹੜੇ ਬੰਦੇ ਪੁਰਾਣੇ ਆਏ ਹੋਏ 100-100 ਸਾਲ ਤੇ, ਤੁਸੀਂ ਮੂਵੀ ਦੇਖੀ ਹੈ ਨਾਨਕ ਨਾਮ ਜਹਾਜ਼, ਰੇਸਿਜ਼ਮ ਤਾਂ ਉਦੋਂ ਤੋਂ ਚੱਲਦਾ ਆ ਰਿਹਾ ਆ, ਪਰ ਜੋ ਹੁਣ 2-3 ਸਾਲਾਂ 'ਚ ਹੋ ਰਿਹਾ ਨਾ, ਇਹ ਇਕੱਲੇ ਗੋਰੇ ਨਹੀਂ ਕਰਦੇ ਪਏ, ਸਾਰੇ ਕਾਲੇ ਵੀ ਹੈਰਾਨ ਹੋਈ ਜਾਂਦੇ ਆ। ਕਾਲੇ ਦੇ ਘਰੇ ਰਹਿੰਦਾ ਪਿਆ ਇੱਥੇ ਮੈਂ, ਉਹ ਵੀ ਹੈਰਾਨ ਆ, ਕਹਿੰਦਾ ਵੀ ਤੁਹਾਡੇ ਵਾਲੇ ਬੰਦੇ ਤਾਂ ਕਹਿੰਦੇ ਸਾਡੇ ਬੰਦੇ ਨੂੰ ਪਿੱਛੇ ਛੱਡ ਗਏ ਆ। ਬਰੈਂਪਟਨ ਇੰਨਾ ਜ਼ਿਆਦਾ ਬਦਨਾਮ ਹੋਇਆ ਪਿਆ, ਇੰਨਾ ਤਾਂ ਕਦੇ ਇਹਨਾਂ ਦੀ ਹੁੱਡ ਨਹੀਂ ਸੀ ਬਦਨਾਮ ਹੁੰਦੀ। ਸਮਝ ਲੱਗੀ ਕਿੱਥੇ ਕੁ ਗੱਲ ਪਹੁੰਚ ਗਈ ਆ? ਜਿਹੜਾ ਤੁਸੀਂ ਕਹਿੰਦੇ ਮਾਣ ਆ ਬੜਾ ਸਾਨੂੰ ਆਪਣੇ ਵਿਰਸੇ 'ਤੇ, ਸਾਨੂੰ ਆਪਣੇ ਸੱਭਿਆਚਾਰ 'ਤੇ, ਸਾਨੂੰ ਸਿੱਖੀ 'ਤੇ ਮਾਣ ਆ, ਕੁਛ ਨਹੀਂ ਹੈਗਾ ਬਾਈ ਜੀ ਪੱਲੇ ਸਾਡੇ ਹੁਣ। ਲੋ ਲਾਈਫ 'ਚ ਆਉਣ ਲੱਗ ਗਿਆ ਤੁਹਾਡਾ ਨਾਂ ਹੁਣ ਇੱਥੇ ਕੈਨੇਡਾ 'ਚ ਖਾਸ ਕਰਕੇ। ਇੱਥੇ ਪੱਗਾਂ ਵਾਲਿਆਂ ਦੀ ਫੋਟੋ ਪਾਉਂਦੇ ਆ ਪੁਲਿਸ ਵਾਲੇ ਪੱਗ ਵਾਲੇ ਆਫਿਸਰ ਦੀ, ਤੇ ਥੱਲੇ ਜਾ ਕੇ ਕਮੈਂਟ ਪੜ੍ਹਿਆ ਕਰੋ ਤੁਸੀਂ ਕੀ ਖੱਟਿਆ ਆ, ਕਿਹੜੀ ਗੱਲੋਂ ਚੜ੍ਹਾਈ ਹੋ ਰਹੀ ਆ ਤੁਹਾਡੀ। ਐਕਸਪਲੋਇਟ ਕੀਤਾ, ਜਦੋਂ ਸਟੂਡੈਂਟ ਆਏ ਆ ਸਭ ਤੋਂ ਵੱਧ ਐਕਸਪਲੋਇਟ ਕਿਹਨਾਂ ਨੇ ਕੀਤਾ ਉਹਨਾਂ ਨੂੰ? ਪੰਜਾਬੀਆਂ ਨੇ ਕੀਤਾ, ਸਿੱਖਾਂ ਨੇ ਕੀਤਾ, ਦਮਾਲਿਆਂ ਵਾਲੇ ਗਾਤਰਿਆਂ ਵਾਲਿਆਂ ਨੇ ਕੀਤਾ ਆ, ਮੇਰੇ ਵਰਗਿਆਂ ਨੇ। ਕਿਸੇ ਬਾਹਰਲੇ ਨਹੀਂ, ਗੋਰਿਆਂ ਨੇ ਨਹੀਂ ਉਹਨਾਂ ਨੂੰ LMIA ਵੇਚੀਆਂ। ਗੱਲ ਇਹ ਆ ਵੀ ਮਦਰ ਨੇਚਰ ਆ ਬਾਈ ਜੀ, ਉੱਥੇ ਕੋਈ ਮੈਨ ਮੇਡ ਇਹ ਉਹ ਨਹੀਂ ਚੀਜ਼ਾਂ ਚੱਲਦੀਆਂ। ਜਦੋਂ ਮਦਰ ਨੇਚਰ ਚੱਲਦੀ ਉਹ ਤਾਂ ਫਿਰ ਪੱਧਰਾ ਕਰ ਦਿੰਦੀ ਸਾਰਾ ਕੁਛ। ਤੇ ਇਹ ਇੱਕ ਲੈਸਨ ਆ ਵੀ ਇੱਥੇ ਕੋਈ ਬਣਾਉਣ ਬਣਾਉਣ ਦਾ ਕੋਈ ਫਾਇਦਾ ਨਹੀਂ ਹੈ, ਕੋਠੀਆਂ, ਘਰ, ਗੱਡੀਆਂ, ਕਿਉਂਕਿ ਸਭ ਕੁਝ ਚੱਲ ਜਾਣਾ ਛੱਡ ਕੇ ਤੁਸੀਂ ਇੱਕ ਦਿਨ। ਕਾਹਤੋਂ ਪੱਕੀਆਂ ਚੀਜ਼ਾਂ ਬਣਾ ਬਣਾ ਰੱਖੀ ਜਾਂਦੇ ਹੋ ਇੱਥੇ? ਸਦਾ ਹੀ ਰਹਿ ਕੇ ਜਾਣਾ ਇੱਥੇ ਤੁਸੀਂ? ਨਹੀਂ ਰਹਿ ਕੇ ਜਾਣਾ। ਠੀਕ ਹੈ ਜੀ। ਸੋ ਧਰਤੀ ਮਾਤਾ ਯਾਦ ਕਰਾਉਂਦੀ ਹੈ ਵੀ ਨਾ ਐਵੇਂ ਬਣਾਈ ਚੱਲੋ ਚੀਜ਼ਾਂ। ਮੈਂ ਤਾਂ ਇੱਦਾਂ ਚੁਟਕੀ 'ਚ ਮੈਂ ਤਾਂ ਹੂੰਝ ਦਿਆ ਕਰਨਾ ਸਾਰਾ ਕੁਛ। ਸਿੱਖਣ ਵਾਲੀਆਂ ਚੀਜ਼ਾਂ ਨੇ ਬਹੁਤ। ਸਿੱਖੀ ਦੇ ਵਿੱਚ ਗੁਰਬਾਣੀ 'ਚ ਲਿਖਿਆ ਕੀ ਆ, ਸਿੱਖੀ ਉਹ ਤੋਂ, ਨਾ ਕਿ ਪ੍ਰਾਊਡ ਟੂ ਬੀ ਏ ਸਿੱਖ, ਪੱਗਾਂ, ਦਾੜ੍ਹੀਆਂ, ਦਮਾਲੇ ਸਜਾ ਕੇ ਐਵੇਂ ਹੀ ਫੋਕਾ ਮਾਣ ਚੱਕੀ ਫਿਰਦੇ ਆ। ਤੇ ਤਗੜੇ ਤਗੜੇ, ਸਾਨੂੰ ਤਾਂ ਦਰਖਤ ਪੱਟਣ ਦੀ ਬੜੀ ਆਦਤ ਪਈ ਆ ਪੰਜਾਬੀਆਂ ਨੂੰ। ਇੱਥੇ ਬਾਹਰਲੇ ਮੁਲਕਾਂ 'ਚ ਆਏ, ਇੱਥੇ ਪਤਾ ਘਰ ਲੈਂਦੇ ਜਦੋਂ ਪਹਿਲਾਂ ਹੀ ਜਾ ਕੇ ਦਰਖਤਾਂ ਨੂੰ ਪੈ ਜਾਂਦੇ, ਦਰਖਤ ਪੱਟਣੇ ਆ, ਦਰਖਤ ਪੱਟਣੇ ਆ, ਪਤਾ ਨਹੀਂ ਕਾਹਤੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰਿਆਂ ਦੇ? ਚੜ੍ਹਦੀ ਕਲਾ 'ਚ ਹੋਣੇ ਚਾਹੀਦੇ ਹੋ।
ਕਮਰੇ 'ਚ ਵੱਡਾ ਹਾਥੀ ਹੈ ਨਾ ਜਿਹੜਾ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਕਹਿੰਦੇ ਐਲੀਫੈਂਟ ਇਨ ਦਾ ਰੂਮ। ਹੁਣ ਐਲੀਫੈਂਟ ਇਨ ਦਾ ਰੂਮ ਕੀ ਆ ਵੀ ਜਿਹੜਾ ਪੰਜਾਬੀਆਂ ਦਾ ਕਹਿ ਲਓ, ਸਿੱਖਾਂ ਦਾ ਇੱਕ ਸੁਭਾਅ ਜਿਹਾ ਬਣ ਗਿਆ ਬਲੇਮ ਕਰਨ ਦਾ ਅਤੇ ਵਿਕਟਮ ਕਾਰਡ ਖੇਡਣ ਦਾ ਹਰੇਕ ਚੀਜ਼ ਦੇ ਵਿੱਚ। ਜੇ ਪੰਜਾਬ 'ਚ ਕੋਈ ਗੱਲ ਹੁੰਦੀ ਆ ਤਾਂ ਸੈਂਟਰ ਨੂੰ ਬਲੇਮ ਕਰੀ ਚੱਲੋ ਬਹਿ ਕੇ, ਦਿੱਲੀ ਨੂੰ, ਸਰਕਾਰਾਂ ਨੂੰ, ਹੈ ਨਾ। ਜੇ ਬਾਹਰ ਕੁਛ ਹੋ ਗਿਆ ਤਾਂ ਰੇਸਿਜ਼ਮ ਹੋ ਗਿਆ ਜੀ ਸਾਡੇ ਨਾਲ, ਹੈ ਨਾ, ਧੱਕਾ ਹੋ ਰਿਹਾ ਸਾਡੇ ਨਾਲ। ਅਤੇ ਇਹ 'ਤੇ ਕੋਈ ਗੱਲ ਨਹੀਂ ਕਰਦਾ ਪਿਆ ਜਿੱਥੇ ਤੱਕ ਮੈਂ ਦੇਖਿਆ ਆ। ਜੇ ਪੰਜਾਬ 'ਚ ਫਲੱਡ ਆ ਰਹੇ ਨੇ ਅੱਜ, ਆਪਣਾ ਕੀ ਜ਼ਿੰਮੇਵਾਰੀ ਬਣਦੀ ਆ ਆਪਣੀ ਖੁਦ? ਐਜ਼ ਏ ਪੰਜਾਬੀ ਨੂੰ ਪਤਾ ਸਾਡੇ ਨਾਲ ਕੀ ਹੁੰਦਾ ਆ। ਟੈਕਨੋਲੋਜੀ ਐਡਵਾਂਸ ਹੋ ਚੁੱਕੀ ਆ, ਪੰਜਾਬ ਕੋਲ ਪੈਸਾ ਆ, ਖਾਲਸਾ ਏਡ ਆ, ਅਤੇ ਕੀ ਕੁਛ ਨਹੀਂ ਕਰ ਸਕਦੇ ਆਪਾਂ ਹੜ੍ਹਾਂ ਦੀ ਤਿਆਰੀ ਦੇ ਲਈ, ਹੈ ਨਾ। ਬਹੁਤ ਕੁਛ ਕੀਤਾ ਜਾ ਸਕਦਾ ਆ, ਪਰ ਉਹ ਤੋਂ ਪਹਿਲਾਂ ਜ਼ਿੰਮੇਵਾਰੀ ਲੈਣੀ ਪੈਣੀ ਆ, ਅਕਾਊਂਟੇਬਿਲਟੀ ਚੱਕਣੀ ਪੈਣੀ ਆ ਵੀ ਹਾਂ ਭਾਈ ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਬਹੁਤ ਸਰਕਾਰ ਦੀ ਭੈ ਤੋਂ ਬਿਨਾਂ ਬਹੁਤ ਕੁਛ ਕੀਤਾ ਜਾ ਸਕਦਾ ਗਰਾਊਂਡ ਲੈਵਲ 'ਤੇ। ਕਈ ਪਿੰਡਾਂ ਨੇ ਕੰਮ ਕਰਿਆ ਹੋਇਆ ਪਿੰਡਾਂ ਦੇ ਵਿੱਚ, ਸਰਕਾਰਾਂ ਨਾਲ ਕੋਈ ਦਖਲਅੰਦਾਜ਼ੀ ਨਹੀਂ ਦਿੰਦੀਆਂ ਭਾਈ ਤੁਸੀਂ ਕਾਹਤੋਂ ਕਰੀ ਜਾਂਦੇ ਹੋ ਕੰਮ, ਹੈ ਨਾ। ਸੋ ਹੜ੍ਹਾਂ ਦੀ ਪ੍ਰੀਵੈਂਸ਼ਨ ਲਈ ਬਹੁਤ ਕੁਛ ਕੀਤਾ ਜਾ ਸਕਦਾ ਹੈ ਗਰਾਊਂਡ ਲੈਵਲ 'ਤੇ। ਬਾਹਰੋਂ ਵੱਡੇ ਵੱਡੇ ਜਿਹੜੇ ਹੁੰਦੇ ਆ ਇਹ ਜਿਹੜੇ ਪਾਣੀਆਂ ਦਾ ਸਾਰਾ ਸਿਸਟਮ ਜਾਣਦੇ ਆ, ਸਾਇੰਟਿਸਟ ਕਹਿ ਲਓ, ਆਰਕੀਟੈਕਟ ਕਹਿ ਲਓ, ਸਾਰੇ ਹਾਇਰ ਕਰਕੇ ਪ੍ਰਾਈਵੇਟ ਤੁਸੀਂ ਜੋ ਮਰਜ਼ੀ ਕਰੀ ਚੱਲੋ। ਪਿੰਡਾਂ ਦੇ ਵਿੱਚ ਦਰਿਆਵਾਂ ਦੇ ਆਸੇ ਪਾਸੇ ਦਰੱਖਤ ਬੀਜੋ ਤਕੜੇ ਤਕੜੇ। ਸਾਨੂੰ ਤਾਂ ਦਰੱਖਤ ਪੱਟਣ ਦੀ ਬੜੀ ਆਦਤ ਪਈ ਆ ਪੰਜਾਬੀਆਂ ਨੂੰ। ਇੱਥੇ ਬਾਹਰਲੇ ਮੁਲਕਾਂ 'ਚ ਆਏ, ਇੱਥੇ ਪਤਾ ਘਰ ਲੈਂਦੇ ਜਦੋਂ ਪਹਿਲਾਂ ਹੀ ਜਾ ਕੇ ਦਰੱਖਤਾਂ ਨੂੰ ਪੈ ਜਾਂਦੇ, ਦਰੱਖਤ ਪੱਟਣੇ ਆ, ਦਰੱਖਤ ਪੱਟਣੇ ਆ, ਪਤਾ ਨਹੀਂ ਕਾਹਤੋਂ। ਠੀਕ ਆ। ਫਿਰ ਜਿਹੜੇ ਹਿਸਾਬ ਨਾਲ ਮੈਂ ਦੇਖਦਾ ਪਿਆ ਆ ਪੰਜਾਬੀਆਂ ਦਾ ਹਾਲ, ਮੈਨੂੰ ਹਰਕਤਾਂ ਤੋਂ ਹੁਣ ਸ਼ੱਕ ਹੋਣ ਲੱਗ ਗਿਆ ਆਪਣੇ ਬੰਦਿਆਂ 'ਤੇ ਵੀ ਜੇ ਕੁੱਟ ਖਾਂਦੇ ਪਏ ਆ ਜਾਂ ਇਹਨਾਂ ਦਾ ਜੋ ਜਲੂਸ ਨਿਕਲਦਾ ਪਿਆ ਇਹਨਾਂ ਦੇ ਆਪਣੇ ਕਰਮਾਂ ਕਰਕੇ ਆ। ਸਮਝ ਲੱਗੀ? ਜਿੱਦਾਂ ਬਾਣੀ ਵੀ ਕਹਿੰਦੀ ਆ, ਦਦੈ ਦੋਸੁ ਨਾ ਦੇਹੂ ਕਾਹੂ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਤਾ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸੋ ਜਿੰਨਾ ਚਿਰ ਦੂਜੇ ਵੱਲ ਉਂਗਲੀ ਕਰੀ ਜਾਂਦੇ ਨਾ ਤੁਸੀਂ, ਉਹਨੇ ਕੀਤਾ ਉਹਨੇ ਕੀਤਾ, ਆਪਦੇ ਵੱਲ ਦੇਖਦੇ ਨਹੀਂ ਪਏ। ਆਪਾਂ ਕਹਿ ਲਓ ਇੱਕ ਤਰ੍ਹਾਂ ਦੀ ਮੈਂਟਲ ਇਲਨੈਸ ਦੀ ਸ਼ਿਕਾਰ ਆਪਾਂ ਸਾਰੇ। ਸਮਝ ਲੱਗੀ ਵੀ ਦੂਜਿਆਂ ਤੋਂ ਉਂਗਲ ਕਰੀ ਜਾਣੀ ਆ, ਆਪ ਦਾ ਨਹੀਂ ਦੇਖਣਾ ਅਸੀਂ ਕੀ ਕਰਦੇ ਪਏ ਪੰਜਾਬ ਦੇ ਵਿੱਚ ਜਾਂ ਬਾਹਰਲੇ ਮੁਲਕਾਂ ਦੇ ਵਿੱਚ। ਹੁਣ ਜਿਹੜਾ ਹੁਣ ਇੱਕਦਮ ਆ ਵੇਵ ਚੱਲੀ, ਇੱਕਦਮ ਹੀ ਆ ਟਰੱਕ ਡਰਾਈਵਰ ਨੇ ਐਕਸੀਡੈਂਟ ਕਰਿਆ ਅਤੇ ਹੋਰ ਆਹ ਪੱਗਾਂ ਵਾਲਿਆਂ ਦਾ, ਸਿੰਘ ਨਾਮ ਵਾਲਿਆਂ ਦਾ ਜਲੂਸ ਨਿਕਲਿਆ ਪਿਆ ਜਿਹੜਾ ਕੈਨੇਡਾ ਦੇ ਵਿੱਚ, ਉਹ ਰੇਸਿਜ਼ਮ ਨਹੀਂ ਹੈਗਾ ਉਹ। ਮੈਨੂੰ 15 ਸਾਲ ਹੋ ਗਏ ਇੱਥੇ ਰਹਿੰਦੇ ਨੂੰ ਕੈਨੇਡਾ ਦੇ ਵਿੱਚ, ਰੇਸਿਜ਼ਮ ਹੈਗਾ ਆ, ਉਹ ਤਾਂ ਪਹਿਲੇ ਦਿਨ ਤੋਂ ਹੀ ਹੈਗਾ ਆ। ਜਿਹੜੇ ਬੰਦੇ ਪੁਰਾਣੇ ਆਏ ਹੋਏ 100-100 ਸਾਲ ਤੇ, ਤੁਸੀਂ ਮੂਵੀ ਦੇਖੀ ਹੈ ਨਾਨਕ ਨਾਮ ਜਹਾਜ਼, ਰੇਸਿਜ਼ਮ ਤਾਂ ਉਦੋਂ ਤੋਂ ਚੱਲਦਾ ਆ ਰਿਹਾ ਆ। ਪਰ ਜੋ ਹੁਣ 2-3 ਸਾਲਾਂ 'ਚ ਹੋ ਰਿਹਾ ਨਾ, ਇਹ ਇਕੱਲੇ ਗੋਰੇ ਨਹੀਂ ਕਰਦੇ ਪਏ, ਸਾਰੇ ਸਾਰੇ ਕਾਲੇ ਵੀ ਹੈਰਾਨ ਹੋਈ ਜਾਂਦੇ ਆ। ਕਾਲੇ ਦੇ ਘਰੇ ਰਹਿੰਦਾ ਪਿਆ ਇੱਥੇ ਮੈਂ, ਉਹ ਵੀ ਹੈਰਾਨ ਆ, ਕਹਿੰਦਾ ਵੀ ਤੁਹਾਡੇ ਵਾਲੇ ਬੰਦੇ ਤਾਂ ਕਹਿੰਦੇ ਸਾਡੇ ਬੰਦੇ ਨੂੰ ਪਿੱਛੇ ਛੱਡ ਗਏ ਆ। ਬਰੈਂਪਟਨ ਇੰਨਾ ਜ਼ਿਆਦਾ ਬਦਨਾਮ ਹੋਇਆ ਪਿਆ, ਇੰਨਾ ਤਾਂ ਕਦੇ ਇਹਨਾਂ ਦੀ ਹੁੱਡ ਨਹੀਂ ਸੀ ਬਦਨਾਮ ਹੁੰਦੀ। ਸਮਝ ਲੱਗੀ ਕਿੱਥੇ ਕੁ ਗੱਲ ਪਹੁੰਚ ਗਈ ਆ?
ਤੇ ਇੱਕ ਮੈਂ ਕਾਲੇ ਦੀ ਵੀਡੀਓ ਦੇਖੀ ਸੀਗੀ, ਉਹ ਵੀਡੀਓ 'ਚ ਉਹਨੇ ਵੀਡੀਓ ਸ਼ੇਅਰ ਕਰੀਆਂ ਆਪਣੇ ਬੰਦਿਆਂ ਦੀਆਂ, ਉਬਰ ਵਾਲਿਆਂ ਦੀਆਂ, ਜੋ ਡਾਊਨਟਾਊਨ 'ਚ ਕਰਦੇ ਪਏ ਆਪਾਂ। ਤੇ ਕਹਿੰਦਾ ਬਈ ਜਿੰਨਾ ਕੁਛ ਕਹਿੰਦਾ ਇਹ ਆਪਣੀਆਂ ਹਰਕਤਾਂ ਕਰਕੇ ਆਪਣੇ ਨਾਲ ਨਫ਼ਰਤ ਕਰਾ ਰਹੇ ਆ, ਕਹਿੰਦੇ ਅਸੀਂ ਤਾਂ ਦੂਜੇ ਨੰਬਰ 'ਤੇ ਆ ਗਏ ਹਾਂ ਹੁਣ। ਸਮਝ ਲੱਗੀ? ਤੇ ਹੁਣ ਤੁਹਾਡਾ ਸਾਰੀਆਂ ਚੀਜ਼ਾਂ ਦਾ ਪਰਦੇਫਾਸ਼ ਹੋਣੇ ਆ। ਜਦੋਂ ਮੈਂ ਕੈਨੇਡਾ 'ਚ ਆਇਆ ਸੀ, ਮੈਂ ਇਕੱਲਾ ਕੀ ਸੁਣਦਾ ਹੁੰਦਾ ਸੀ? ਆਪਣੇ ਬੰਦਿਆਂ ਤੋਂ ਸੁਣਦਾ ਹੁੰਦਾ ਸੀ ਵੀ ਟਰੱਕਿੰਗ ਇੱਕ ਐਲੀਟ ਇੰਡਸਟਰੀ ਹੁੰਦੀ ਸੀਗੀ। ਜਿਹੜਾ ਬੰਦਾ ਆਪਾਂ ਕਹਿੰਦੇ ਵੀ 10, 15, 20 ਸਾਲ ਪਹਿਲਾਂ ਕਹਿੰਦੇ ਵੀ ਬੰਦਾ ਟਰੱਕ ਚਲਾਉਂਦਾ ਜੀ ਬਾਹਰਲੇ ਮੁਲਕ 'ਚ, ਕਿੰਨੀ ਘੈਂਟ ਇੰਡਸਟਰੀ ਸੀ। ਤੇ ਉਹਦਾ ਬੁਰਾ ਹਾਲ ਕਿਹਦੀ ਕੌਮ ਨੇ ਕਰਿਆ ਆ? ਹੈਗੇ ਆਪਾਂ ਇੱਥੇ 1-2% ਹੀ ਆ, ਪਰ ਦੇਖੋ ਤੁਸੀਂ ਨੁਕਸਾਨ ਕਿੱਦਾਂ ਜ਼ਿਆਦਾ ਕਰਦੇ ਪਏ ਆ ਚੀਜ਼ਾਂ ਦਾ। ਉਹਨਾਂ ਦੀ ਜ਼ਿੰਮੇਵਾਰੀ ਕੌਣ ਲਊਗਾ? ਟਰੱਕਿੰਗ ਇੰਡਸਟਰੀ ਕੌਣ ਥੱਲੇ ਲੈ ਕੇ ਆਇਆ? ਕਿਹੜੀਆਂ ਕੰਪਨੀਆਂ ਲੈ ਕੇ ਆਈਆਂ ਨੇ? ਫਿਰ ਮੈਂ ਕੰਸਟਰਕਸ਼ਨ 'ਚੋਂ ਨਿਕਲ ਕੇ ਆਇਆ, ਰਾਈਟ? ਮੈਂ ਕੰਸਟਰਕਸ਼ਨ 'ਚ ਦੇਖਿਆ ਆਪਣੇ ਬੰਦਿਆਂ ਦਾ ਤੇ ਗੋਰਿਆਂ ਦਾ ਜ਼ਮੀਨ ਅਸਮਾਨ ਦਾ ਫਰਕ ਆ, ਪ੍ਰਾਈਸਾਂ ਦਾ ਵੀ, ਕੁਆਲਿਟੀ ਦਾ ਵੀ। ਸੋ ਆਪਾਂ ਜਿਹੜਾ ਤੁਸੀਂ ਕਹਿੰਦੇ ਮਾਣ ਆ ਬੜਾ ਸਾਨੂੰ ਆਪਣੇ ਵਿਰਸੇ 'ਤੇ, ਸਾਨੂੰ ਆਪਣੇ ਸੱਭਿਆਚਾਰ 'ਤੇ, ਸਾਨੂੰ ਸਿੱਖੀ 'ਤੇ ਮਾਣ ਆ, ਕੁਛ ਨਹੀਂ ਹੈਗਾ ਬਾਈ ਜੀ ਪੱਲੇ ਸਾਡੇ ਹੁਣ। ਲੋ ਲਾਈਫ 'ਚ ਆਉਣ ਲੱਗ ਗਿਆ ਤੁਹਾਡਾ ਨਾਂ ਹੁਣ ਇੱਥੇ ਕੈਨੇਡਾ 'ਚ ਖਾਸ ਕਰਕੇ। ਇੱਥੇ ਪੱਗਾਂ ਵਾਲਿਆਂ ਦੀ ਫੋਟੋ ਪਾਉਂਦੇ ਆ ਪੁਲਿਸ ਵਾਲੇ, ਪੱਗ ਵਾਲੇ ਆਫਿਸਰ ਦੀ, ਤੇ ਥੱਲੇ ਜਾ ਕੇ ਕਮੈਂਟ ਪੜ੍ਹਿਆ ਕਰੋ ਤੁਸੀਂ ਕੀ ਖੱਟਿਆ ਆ, ਕਿਹੜੀ ਗੱਲੋਂ ਚੜ੍ਹਾਈ ਹੋ ਰਹੀ ਆ ਤੁਹਾਡੀ। ਤੇ ਮੈਂ ਸਿਰਫ ਉਹਨਾਂ ਦਾ ਕਰਕੇ ਨਹੀਂ ਕਹਿ ਰਿਹਾ, ਮੈਨੂੰ ਪਤਾ ਆ ਤੁਸੀਂ ਕੀ ਕਰਦੇ ਪਏ ਹੋ। ਇੱਥੇ ਰੈਸਟੋਰੈਂਟ ਵਾਲਿਆਂ ਨੇ ਕਿੰਨਾ ਐਕਸਪਲੋਇਟ ਕੀਤਾ। ਜਦੋਂ ਸਟੂਡੈਂਟ ਆਏ ਆ, ਸਭ ਤੋਂ ਵੱਧ ਐਕਸਪਲੋਇਟ ਕਿਹਨਾਂ ਨੇ ਕੀਤਾ ਉਹਨਾਂ ਨੂੰ? ਪੰਜਾਬੀਆਂ ਨੇ ਕੀਤਾ, ਸਿੱਖਾਂ ਨੇ ਕੀਤਾ, ਦਮਾਲਿਆਂ ਵਾਲੇ, ਗਾਤਰਿਆਂ ਵਾਲਿਆਂ ਨੇ ਕੀਤਾ ਆ, ਮੇਰੇ ਵਰਗਿਆਂ ਨੇ। ਕਿਸੇ ਬਾਹਰਲੇ ਨਹੀਂ, ਗੋਰਿਆਂ ਨੇ ਨਹੀਂ ਉਹਨਾਂ ਨੂੰ LMIA ਵੇਚੀਆਂ। ਠੀਕ ਹੈ ਜੀ। ਸੋ ਉਂਗਲਾਂ ਕਰਨੀਆਂ ਛੱਡ ਦਿਓ, ਅੰਦਰ ਦੇਖੋ। ਪੀੜ੍ਹੀ ਥੱਲੇ ਸੋਟਾ ਮਾਰਨਾ ਪੈਣਾ ਜੇ ਸੱਚੀ ਤੁਸੀਂ ਚਾਹੁੰਦੇ ਹੋ ਵੀ ਕੁਛ ਹੋਵੇ। ਸਪੈਸ਼ਲੀ ਆ ਜਿਹੜੇ ਮੇਰੀ ਉਮਰ ਦੇ ਹੈਗੇ ਆ ਆਪਾਂ, ਜਿਹੜੇ ਆਪਾਂ ਵਿੱਚ ਬ੍ਰਿਜ ਆ ਪੁਰਾਣਿਆਂ ਤੇ ਨਵੇਂ ਜ਼ਮਾਨੇ ਦੇ ਵਿੱਚ। ਤੇ ਜਿਹੜੇ ਨਵੇਂ ਆਏ ਹੋਏ ਆ, ਅੱਜ ਜਿੰਨੀ ਬਦਨਾਮੀ ਕਰਾਈ ਇਹਨਾਂ ਨੇ ਕਰਾਈ ਆ, ਜਿਹੜੇ ਆਪਣੇ ਆਹ 2000 ਮਾਡਲ ਵਾਲੇ ਆਏ ਹੋਏ ਆ ਸਟੂਡੈਂਟ ਜਿੰਨੇ ਆਏ ਸੀਗੇ, ਪਤਾ ਹੀ ਨਹੀਂ ਕੁਛ। ਜਦੋਂ ਮੈਂ ਸਟੂਡੈਂਟ ਆਇਆ, 19 ਸਾਲਾਂ ਦਾ ਆਇਆ ਸੀ ਉਸ ਕੈਨੇਡਾ ਆ ਕੇ ਇੰਨਾ ਵਧੀਆ ਲੱਗਾ, ਇੰਨਾ ਵਧੀਆ ਅਸਿਮੀਲੇਟ ਹੋਣ ਦਾ ਮੌਕਾ ਮਿਲਿਆ ਬਈ thank you, excuse me, sorry, door ਖੋਲ੍ਹ ਕੇ ਛੱਡਣਾ, ਗੱਡੀਆਂ ਇਹ ਹਿਸਾਬ ਨਾਲ ਸਿੱਖੀਆਂ ਤੇ ਜਿਹੜੇ ਆਏ ਸੀ ਉਹਨਾਂ ਨੇ ਇਹ ਹਿਸਾਬ ਨਾਲ ਗਾਈਡ ਕਰਿਆ ਸੀਗਾ ਵੀ ਭਾਈ ਇੱਦਾਂ ਗੱਡੀ ਚਲਾਉਣੀ, ਇੱਦਾਂ ਰਾਹ ਦੇਣਾ ਆ, ਇੱਦਾਂ ਇੱਦਾਂ ਕਰਨਾ, ਇੱਦਾਂ ਇੱਦਾਂ ਰੂਲ ਫੋਲੋ ਕਰਨੇ ਆ। ਹਰੇਕ ਚੀਜ਼ ਦਾ ਖਿਆਲ ਰੱਖਦਾ ਸੀ ਤੇ ਸਵਾਦ ਆਉਂਦਾ ਸੀ ਵੀ ਯਾਰ ਵਾਕਈ ਸਵਰਗ 'ਚ ਆ ਗਏ, ਵੀ ਲੋਕੀ ਕਿੰਨੇ ਪਿਆਰ ਨਾਲ ਇੱਕ ਦੂਜੇ ਦਾ ਖਿਆਲ ਰੱਖਦੇ ਆ। ਪਰ ਆਪਣੇ ਵਾਲੇ ਜਿਹੜੇ ਆਏ ਹੋਏ ਆ, ਇਹਨਾਂ ਨੂੰ ਤਾਂ ਹੈ ਹੀ ਨਹੀਂ ਵਿਚਾਰਿਆਂ ਨੂੰ ਕੁਛ। ਮੈਨੂੰ ਤਾਂ ਇੱਦਾਂ ਲੱਗਦਾ ਹੁੰਦਾ ਇਹਨਾਂ ਦਾ ਦਿਮਾਗ 'ਚ ਪੁਰਜਾ ਕੋਈ ਮਿਸਿੰਗ ਆ, ਕਿਉਂਕਿ ਮੈਂ ਕੰਮ ਵੀ ਕੀਤਾ ਇਹਨਾਂ ਨਾਲ। ਸਮਝ ਲੱਗੀ? ਸੋ ਜੇ ਤਾਂ ਸੱਚੀ ਕੁਛ ਕਰਨਾ ਹੈ ਤਾਂ ਬਾਈ ਜੀ ਪੀੜ੍ਹੀ ਥੱਲੇ ਸੋਟਾ ਮਾਰਨਾ ਪੈਣਾ, ਦੂਜਿਆਂ ਨੂੰ ਉਂਗਲਾਂ ਕਰਨਾ ਛੱਡ ਦਿਓ। ਆਪਣਾ ਹੀ ਕਸੂਰ ਹੈ ਹਰੇਕ ਚੀਜ਼ 'ਚ। ਜੇ ਪੰਜਾਬ 'ਚ ਹੜ੍ਹ ਆਈ ਜਾਂਦੇ ਆ, ਜਦੋਂ ਹੜ੍ਹ ਆਉਂਦੇ ਆ ਉਦੋਂ ਹੀ ਭੱਜ ਲੈਂਦੇ ਟਰੈਕਟਰ ਟਰਾਲੀਆਂ ਲੈ ਕੇ। ਆਪਾਂ ਕਿਉਂ ਨਹੀਂ ਤਿਆਰੀ ਕਰਕੇ ਰੱਖਦੇ? ਪਤਾ ਬਾਈ ਸਰਕਾਰਾਂ ਨੇ ਨਹੀਂ ਬਾਤ ਪੁੱਛਣੀ। ਕਿਉਂ ਨਹੀਂ ਤਿਆਰੀ ਕਰਦੇ? ਜਿਹੜੇ ਇਲਾਕਿਆਂ 'ਚ ਹੜ੍ਹ ਆਉਂਦੇ ਆ, ਕਿਉਂ ਨਹੀਂ ਪਹਿਲਾਂ ਪ੍ਰਿਪੇਅਰ ਹੁੰਦੇ?
ਸਮਝ ਲੱਗੀ? ਤੇ ਉਹ ਇੱਕ ਦੂਜੀ ਗੱਲ ਇਹ ਆ ਵੀ ਮਦਰ ਨੇਚਰ ਆ ਬਾਈ ਜੀ, ਉੱਥੇ ਕੋਈ ਮੈਨ ਮੇਡ ਯੇ ਵੋ ਨਹੀਂ ਚੀਜ਼ਾਂ ਚੱਲਦੀਆਂ। ਜਦੋਂ ਮਦਰ ਨੇਚਰ ਚੱਲਦੀ ਉਹ ਤਾਂ ਫਿਰ ਪੱਧਰਾ ਕਰ ਦਿੰਦੀ ਸਾਰਾ ਕੁਛ। ਤੇ ਇਹ ਇੱਕ ਲੈਸਨ ਆ ਵੀ ਇੱਥੇ ਕੋਈ ਬਣਾਉਣ ਬਣਾਉਣ ਦਾ ਕੋਈ ਫਾਇਦਾ ਨਹੀਂ ਹੈ, ਕੋਠੀਆਂ, ਘਰ, ਗੱਡੀਆਂ, ਕਿਉਂਕਿ ਸਭ ਕੁਝ ਚੱਲ ਜਾਣਾ ਛੱਡ ਕੇ ਤੁਸੀਂ ਇੱਕ ਦਿਨ। ਕਾਹ ਤੋਂ ਪੱਕੀਆਂ ਚੀਜ਼ਾਂ ਬਣਾ ਬਣਾ ਰੱਖੀ ਜਾਂਦੇ ਹੋ ਇੱਥੇ? ਸਦਾ ਹੀ ਰਹਿ ਕੇ ਜਾਣਾ ਇੱਥੇ ਤੁਸੀਂ? ਨਹੀਂ ਰਹਿ ਕੇ ਜਾਣਾ। ਠੀਕ ਹੈ ਜੀ। ਸੋ ਧਰਤੀ ਮਾਤਾ ਯਾਦ ਕਰਾਉਂਦੀ ਹੈ ਵੀ ਨਾ ਐਵੇਂ ਬਣਾਈ ਚੱਲੋ ਚੀਜ਼ਾਂ। ਮੈਂ ਤਾਂ ਇੱਦਾਂ ਚੁਟਕੀ 'ਚ ਮੈਂ ਤਾਂ ਹੂੰਝ ਦਿਆ ਕਰਨਾ ਸਾਰਾ ਕੁਛ। ਸਿੱਖਣ ਵਾਲੀਆਂ ਚੀਜ਼ਾਂ ਨੇ ਬਹੁਤ। ਸਿੱਖੀ ਦੇ ਵਿੱਚ ਗੁਰਬਾਣੀ 'ਚ ਲਿਖਿਆ ਕੀ ਆ, ਸਿੱਖੀ ਉਹ ਤੋਂ, ਨਾ ਕਿ ਪ੍ਰਾਊਡ ਟੂ ਬੀ ਏ ਸਿੱਖ, ਪੱਗਾਂ, ਦਾੜ੍ਹੀਆਂ, ਦਮਾਲੇ ਸਜਾ ਕੇ ਐਵੇਂ ਹੀ ਫੋਕਾ ਮਾਣ ਚੱਕੀ ਫਿਰਦੇ ਆ। ਤੇ ਮਾਣ ਘਮੰਡ ਤਾਂ ਬਾਣੀ ਤੇ ਉਲਟ ਆ ਜਿਹੜਾ ਤੁਸੀਂ ਮਾਣ ਕਰੀ ਜਾਂਦੇ ਹੋ। ਆ ਤੁਹਾਡੇ ਸਾਹਮਣੇ ਇੱਕ ਜਲੂਸ ਨਿਕਲਿਆ ਪਿਆ ਤੁਹਾਡਾ ਚੰਗੀ ਤਰ੍ਹਾਂ ਐਨ। ਠੀਕ ਹੈ ਜੀ। ਕਿਰਦਾਰਾਂ 'ਚ ਆਓ ਵਾਪਸ, ਜਿੱਦਾਂ ਬਾਈ ਦੀਪ ਸਿੱਧੂ ਨੇ ਕਿਹਾ ਸੀ ਵੀ ਕਿਰਦਾਰ ਛੱਡ ਚੁੱਕੇ ਹਾਂ ਅਸੀਂ, ਹੁਣ ਉਹ ਦੁਨੀਆ ਨੂੰ ਵੀ ਦਿਖ ਰਿਹਾ ਤੁਸੀਂ ਕਿਰਦਾਰ ਛੱਡ ਚੁੱਕੇ ਹੋ। ਉਹ ਵਾਲੇ ਸਿੱਖ ਨਹੀਂ ਦਿਖਦੇ ਪਏ ਦੁਨੀਆ 'ਚ, ਬਹੁਤ ਥੋੜ੍ਹੇ ਨੇ ਉਹ ਤਾਂ। ਤੇ ਜਿਹੜਾ ਕੁਛ ਚੰਗਾ ਕਰਦੇ ਪਏ ਉਹਨਾਂ ਦਾ ਨਾਂ ਆਉਂਦਾ ਵੀ ਨਹੀਂ, ਮਾੜਿਆਂ ਦਾ ਹੀ ਆਉਂਦਾ ਹੁੰਦਾ ਆ। ਹੁਣ ਕਿੰਨੇ ਵਧੀਆ ਡਰਾਈਵਰਾਂ ਨੂੰ ਮੈਂ ਜਾਣਦਾ, ਵਧੀਆ ਟਰੱਕ ਚਲਾਉਂਦੇ ਆ 30-30, 35-35 ਸਾਲਾਂ ਤੋਂ, ਕਦੇ ਮੈਂ ਕਹਿੰਦਾ ਕਦੇ ਖਰੋਚ ਵੀ ਨਹੀਂ ਮਾਰੀ ਹੋਣੀ ਕਿਸੇ ਦੇ, ਉਹਨਾਂ ਨੂੰ ਕਿਸੇ ਨੇ ਮੈਡਲ ਨਹੀਂ ਦੇਣੇ। ਪਰ ਜਿੰਨੇ ਮਾੜੇ ਕੰਮ ਹੋ ਰਹੇ ਇਹਨਾਂ ਕਰਕੇ ਮਸ਼ਹੂਰੀ ਹੋਣੀ ਸਾਰਿਆਂ ਦੀ ਹੋ ਰਹੀ ਆ। ਤੇ ਰੋਜ਼ ਕੋਈ ਨਾ ਕੋਈ ਇੰਸੀਡੈਂਟ ਆਉਂਦਾ ਹੁੰਦਾ। ਚੋਰੀਆਂ ਵੀ ਕਰਨ ਲੱਗ ਗਏ ਆਪਣੇ ਵਾਲੇ, ਆਹ ਸਟੋਰਾਂ 'ਚੋਂ ਚੋਰੀਆਂ, ਦਾਰੂ ਚੋਰੀ ਕਰਦੇ ਫਿਰਦੇ ਆ, ਹੋਰ ਪੁੱਠੇ ਕੰਮਾਂ ਦੇ ਵਿੱਚ। ਫਿਰ ਆਪਣੇ ਵਾਲੇ ਛਲਾਰੂ ਜਿਹੜੇ ਆਏ ਹੋਏ ਆ, ਐਵੇਂ ਹੀ ਸ਼ੂਟਿੰਗ ਰੇਂਜ ਤੋਂ ਬਿਨਾਂ ਹੀ ਜਾ ਕੇ ਬ੍ਰਿਜਾਂ 'ਤੇ ਜਾ ਕੇ ਗੋਲੀਆਂ ਚਲਾ ਆਉਂਦੇ ਆ। ਸਾਰੀਆਂ ਵੀਡੀਓ ਪਈਆਂ ਨੇ, ਸਾਰੀਆਂ ਤੁਹਾਡੀਆਂ ਵੀਡੀਓ ਸਰਕਲ ਹੋਈ ਜਾਂਦੀਆਂ ਨੇ ਇੱਧਰ ਉੱਧਰ। ਤੇ ਜਿਹੜੇ ਗੋਰੇ ਨੇ, ਜਿਹੜੇ ਰੇਸਿਸਟ ਹੈਗੇ ਨੇ, ਜਿਹੜੇ ਕੰਜ਼ਰਵੇਟਿਵ ਨੇ ਪਹਿਲੇ ਦਿਨ ਤੋਂ, ਉਹਨਾਂ ਦਾ ਬਹਾਨਾ ਚਾਹੀਦਾ। ਉਹਨਾਂ ਨੇ ਤਾਂ ਜੇ ਮਾੜੀ ਜਿਹੀ ਗੱਲ ਤੁਹਾਡੀ ਦੇਖ ਲਈ, ਉਹਨੂੰ ਉਹਨਾਂ ਨੇ 10 ਗੁਣਾ ਵਧਾ ਕੇ ਦੱਸਣਾ ਆ, ਜਿੱਦਾਂ ਟਰੱਕ ਵਾਲਾ ਇੰਸੀਡੈਂਟ ਹੋਇਆ ਆ। ਸੋ ਅਕਾਊਂਟੇਬਿਲਟੀ ਲਈਏ, ਰਿਸਪੋਂਸੀਬਿਲਿਟੀ ਲਈਏ, ਵਿਕਟਮ ਕਾਰਡ, ਬਲੇਮ ਗੇਮ ਖੇਡਣੀ ਬੰਦ ਕਰੋ। ਤੇ ਤੁਹਾਨੂੰ ਆਪਾਂ ਨੂੰ ਕੰਮ ਕਰਨਾ ਪੈਣਾ ਇਸ ਚੀਜ਼ ਦੇ ਉੱਤੇ ਆਪ, ਜੇ ਸੱਚੀ ਚਾਹੁੰਦੇ ਹੋ ਵੀ ਕੁਛ ਹੋਵੇ ਤੁਹਾਡਾ ਸਤਿਕਾਰ ਦੁਨੀਆ ਦੇ ਵਿੱਚ। ਰਾਈਟ ਨਾਓ ਨਹੀਂ ਹੋ ਰਿਹਾ ਕਿਸੇ ਪਾਸੇ ਵੀ, ਜਖਣਾ ਵੱਢੀ ਜਾ ਰਹੀ ਸਾਰੇ ਪਾਸੇ ਤੁਹਾਡੀ ਆਇਡੈਂਟੀਟੀ ਦੀ। ਠੀਕ ਹੈ ਜੀ। ਦੂਜੀਆਂ ਕੌਮਾਂ ਦੇ ਵਿੱਚ ਤੁਹਾਡਾ ਨਾਂ ਚੰਗਾ ਨਹੀਂ ਜਾ ਰਿਹਾ, ਤੁਹਾਡਾ ਮੈਸੇਜ ਬਹੁਤ ਬੁਰਾ ਜਾ ਰਿਹਾ ਹੈ। ਸੋ ਆਪਣੇ ਆਪ ਦੀ ਜ਼ਿੰਮੇਵਾਰੀ ਲਓ, ਬਲੇਮ ਗੇਮ ਬੰਦ ਕਰੋ ਜੀ। ਬਲੇਮ ਗੇਮ ਦਾ ਕੋਈ ਫਾਇਦਾ ਵੀ ਨਹੀਂ ਹੈ, ਕੋਈ ਫਾਇਦਾ ਨਹੀਂ ਹੈਗਾ ਬਲੇਮ ਗੇਮ ਦਾ। ਪੰਜਾਬ 'ਚ ਵੀ ਚੁੱਪ ਕਰਕੇ ਬਹਿ ਕੇ ਪਿੰਡਾਂ ਦੇ ਵਿੱਚ ਕੰਮ ਕਰ ਲਓ ਇੱਕ ਵਾਰੀ, ਆਹ ਮੀਂਹ ਹੜ੍ਹਾਂ ਦਾ ਹੀ ਮੁੱਦਾ ਸੋਲਵ ਕਰ ਲਓ। ਇੰਨਾ ਪਾਣੀ ਆਉਂਦਾ ਆ, ਉਹਦਾ ਕੋਈ ਨਾ ਕੋਈ ਤਰੀਕਾ ਲੱਭ ਲਓ ਵੀ ਉਹਨੂੰ ਧਰਤੀ 'ਚ ਕਿੱਦਾਂ ਪਾਉਣਾ, ਫਿਲਟਰ ਕਰਕੇ ਖੂਹਾਂ 'ਚ ਵਾਪਸ ਪਾ ਦਿਓ ਉਹਨੂੰ, ਕੁਛ ਤਾਂ ਹੋਵੇ ਹੱਲ। ਹਾਇਰ ਕਰ ਲਓ ਇੰਜੀਨੀਅਰ ਜੋ ਵੀ ਆ, ਕਰ ਸਕਦੇ ਆ। ਕਿੰਨਾ ਤਾਂ ਪੈਸਾ ਫੂਕਦੇ ਆ। ਆਹ ਖਾਲਸਾ ਏਡ ਤੋਂ ਪੈਸਾ ਨਹੀਂ ਮੁੱਕਦਾ ਪਿਆ, ਉਹਨੂੰ ਹਿਸਾਬ ਮੰਗ ਲਓ ਪੰਜਾਬ ਰਲ ਕੇ, ਖਾਲਸਾ ਏਡ ਨੂੰ ਕਹੋ ਵੀ ਭਾਈ ਲਿਆ ਸਾਰਾ ਪੈਸਾ ਪੰਜਾਬ 'ਤੇ ਲਾ ਸਾਡਾ। ਲਾਉਂਦਾ ਹੀ ਨਹੀਂ ਉਹ ਤਾਂ, ਬਾਹਰ ਤੋਂ ਕਹਿੰਦਾ ਪੈਸਾ ਜਾਂਦਾ ਹੀ ਨਹੀਂ ਮੇਰਾ ਉੱਥੇ ਪੰਜਾਬ 'ਚ। ਸਮਝ ਲੱਗੀ? ਜਾਗੋ ਥੋੜ੍ਹਾ ਜਿਹਾ।
ਸ਼੍ਰੋਮਣੀ ਕਮੇਟੀ ਵੱਲ ਹੀ ਧਿਆਨ ਮਾਰ ਲਓ, ਉੱਥੇ ਕਰੋੜਾਂ ਕਰੋੜਾਂ ਅਰਬਾਂ ਰੁਪਈਆ ਉੱਥੇ ਇਕੱਠਾ ਹੋਈ ਜਾਂਦਾ ਤੁਹਾਡਾ। ਤੁਸੀਂ ਬੈਠੇ ਸੈਂਟਰ ਨੂੰ ਬਲੇਮ ਕਰੀ ਜਾਂਦੇ ਹੋ। ਜਿਹੜੇ ਘਰੇ ਬੰਦੇ ਬੈਠੇ ਉਹਨਾਂ ਨਾਲ ਤਾਂ ਨਜਿੱਠ ਲਈਏ ਪਹਿਲਾਂ, ਆਪਦੇ ਪੰਗਿਆਂ ਤਾਂ ਸੋਲਵ ਕਰ ਲਓ ਪਹਿਲਾਂ, ਉੱਥੇ ਥੋੜ੍ਹੀ ਕੋਈ ਤੁਹਾਨੂੰ ਟੋਕਦਾ ਆ। ਪਰ ਨਹੀਂ, ਸਾਨੂੰ ਬਲੇਮ ਕਰਨਾ ਸੌਖਾ ਲੱਗਦਾ। ਹੁਣ ਹੜ੍ਹ ਆਏ ਆ, ਉਹ ਸਰਕਾਰ ਨੇ ਕਰਤੇ ਜੀ, ਉਹ ਜੀ ਬਸ ਜੀ, ਇਹ ਤਾਂ ਜੀ ਮੈਨ ਮੇਡ ਆ ਜੀ, ਬਸ ਰੋਈ ਚੱਲੋ। ਬਲੇਮ ਕਰਕੇ ਸੌਖੇ ਹੋਣਾ ਬਹੁਤ ਸੌਖਾ ਹੁੰਦਾ ਹੈ, ਪਰ ਜ਼ਿੰਮੇਵਾਰੀ ਲੈਣੀ ਬਹੁਤ ਔਖੀ ਹੁੰਦੀ ਹੈ। ਪਰਸਨਲ ਜ਼ਿੰਦਗੀ ਤੋਂ ਸ਼ੁਰੂ ਹੋ ਜਾਂਦੀਆਂ ਚੀਜ਼ਾਂ ਇਹ। ਜਿੰਨਾ ਚਿਰ ਮੈਂ ਬਲੇਮ ਕਰਦਾ ਫਲਾਨਾ ਆਹ ਕਰ ਗਿਆ, ਧਮਕਾ ਆਹ ਕਰ ਗਿਆ, ਬਸ ਸਟੱਕ ਹੋਇਆ ਪਿਆ ਸੀ। ਜਿੱਦਣ ਜ਼ਿੰਮੇਵਾਰੀ ਚੱਕ ਲਈ ਵੀ ਮੈਂ ਹੀ ਅਲਾਓ ਕੀਤਾ ਸਾਰਿਆਂ ਨੂੰ, ਜਿਹੜੇ ਮੈਨੂੰ ਧੋਖਾ ਦੇ ਕੇ ਗਏ, ਜੋ ਵੀ ਮੇਰੇ ਨਾਲ ਹੋਇਆ ਮੇਰੀ ਜ਼ਿੰਮੇਵਾਰੀ ਆ, ਉਸ ਤੋਂ ਬਾਅਦ ਹੀ ਦਿਨ ਬਦਲ ਗਏ ਅੰਦਰਲੇ। ਅਤੇ ਸਾਰੀ ਕੌਮ ਲਈ ਵੀ ਇਹੀ ਸੁਨੇਹਾ ਹੈ, ਛੱਡ ਦਿਓ ਬਲੇਮ ਲਾਉਣੇ, ਜ਼ਿੰਮੇਵਾਰੀ ਪਛਾਣੋ ਵੀ ਸਾਡਾ ਹੀ ਕਸੂਰ ਆ, ਅਸੀਂ ਉਹਨਾਂ ਨੂੰ ਅਲਾਓ ਕੀਤਾ, ਜੇ ਸਾਡਾ ਨੁਕਸਾਨ ਹੋਇਆ ਆ, ਅਸੀਂ ਹੁਣ ਹੋਰ ਨੁਕਸਾਨ ਨਹੀਂ ਹੋਣ ਦੇਣਾ। ਵਿਕਟਮ ਕਾਰਡ ਖੇਡਣੇ ਬੰਦ ਕਰੀਏ ਅਤੇ ਜ਼ਿੰਮੇਵਾਰੀ ਲਈਏ ਅਤੇ ਅੱਗੇ ਵਧੀਏ, ਤਾਂ ਹੀ ਕੁਛ ਬਣੂਗਾ, ਨਹੀਂ ਤਾਂ ਰੱਬ ਰਾਖਾ ਹੀ ਆ ਫਿਰ ਤਾਂ। ਤੁਹਾਡਾ ਤਾਂ ਰੱਬ ਵੀ ਰਾਖਾ ਨਹੀਂ ਹੈਗਾ ਹੁਣ, ਜਿਹੜੇ ਹਾਲ ਹੋਏ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।